ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਪੱਟੀ ਤਹਿਸੀਲ ਲੱਗਦੀ ਹੈ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗ੍ਰੈਂਡ ਕੈਰੋਂ ਪੈਲਸ ਆਉਂਦਾ, ਠੀਕ ਹੈ ਜੀ, ਰੋਡ ਦੇ ਉੱਤੇ ਬਿਲਕੁਲ ਗ੍ਰੈਂਡ ਕੈਰੋਂ ਪੈਲਸ ਤੋਂ ਇੱਕ ਸੜਕ ਨਿਕਲਦੀ ਹੈ, ਸਤਨਾਮ ਸਿੰਘ ਹੋਣਾਂ ਦੀਆਂ ਬਾਈਕਾਂ ਤੇ ਆਉਂਦੀ ਆ। ਇਸ ਘਰੇ ਤੁਸੀਂ ਵਿਜ਼ਿਟ ਕਰ ਜਾਓਗੇ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਨਗਾਂ ਦੀ ਗੱਲ ਕਰ ਲਈਏ ਤੇ ਚਾਰ ਵਹਿੜਾਂ ਇੱਕ ਮੱਝ ਦਿਖਾ ਦਿਆਂਗੇ। ਢੁੱਕੀ ਗੱਭਣ ਤਿਆਰੀ ਤੇ ਹੀ ਆ, ਨੀਲੀ ਰਾਵੀ ਦੀ ਮੱਝ ਆ ਤੇ ਚਾਰ ਵਹਿੜਾਂ ਹੋਣਗੀਆਂ, ਠੀਕ ਆ ਜੀ। ਵਹਿੜਾਂ ਸਾਰੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਪ੍ਰੋਪਰ। ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ ਨੇ, ਕੀ ਰੇਟ ਪੜਤਾ ਰਹੂਗਾ, ਠੀਕ ਹੈ ਜੀ, ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਛੇ ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਸਾਢੇ ਕੁ ਗਿਆਰਾਂ ਵਜੇ ਦਾ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਹੈ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਲੈ ਵੀ ਸਤਨਾਮ ਵੀਰੇ, ਅੱਜ ਤਕਰੀਬਨ ਨਾਗ ਆਪਣੇ ਕੋਲ ਟੋਟਲ ਵੈਸੇ ਪੰਜ ਛੇ ਨਾਗ ਹੈਗੇ ਆ।
ਹਾਂਜੀ, ਸੱਤ ਹੈ ਵੀਰ ਜੀ।
ਠੀਕ ਹੈ ਜੀ।
ਤੇ ਪੰਜ ਛੇ ਸਾ- ਪੰਜ ਵਹਿੜਾਂ, ਚਾਰ ਤਾਂ ਆ ਸੂਈਆਂ ਜੀ, ਇੱਕ ਤੋਕੜ ਗੱਭਣ ਆ ਤੇ ਇੱਕ ਮੈਂ ਤਿਆਰ ਹੈ ਨੀਲੀ ਦੀ, ਇੱਕ ਛੋਟੀ ਕੱਟੀ ਹੈ ਜੀ।
ਪੰਜ ਵਹਿੜਾਂ, ਆਹ ਠੀਕ ਹੈ ਵੀਰੇ। ਚਲੋ ਜੀ, ਲਓ ਵੀ ਇਹ ਨਾਗ ਨੇ, ਠੀਕ ਹੈ ਜੀ।
ਹਾਂਜੀ
ਵੈਸੇ ਮੈਂ ਪੰਜ ਚਾਰ ਕੇ ਦੱਸੇ ਸੀਗੇ, ਵਿੱਚੋਂ ਹੋਰ ਵੀ ਹੈਗੇ ਜਿਹੜੇ ਇੱਕ ਕੱਟੀ ਵੀ ਤੁਹਾਨੂੰ ਦਿਖਾ ਦਾਂਗੇ ਆਪਾਂ ਲਾਸਟ ਦੇ ਵਿੱਚ, ਇੱਕ ਤੋਕੜ ਗੱਭਣ ਵੈੜ ਵੀ ਹੋਊਗੀ, ਠੀਕ ਆ।
ਹਾਂਜੀ ਹਾਂਜੀ
ਲੈ ਵੀ ਸਤਨਾਮ ਵੀਰੇ, ਚੰਗੇ ਪਸ਼ੂ ਆ, ਬਾਕੀ ਚੁਆਈਆਂ ਚੁਈਆਂ ਕਰ ਲਈਆਂ ਆਪਦੇ ਹੱਥੀਂ ਵੈਸੇ।
ਹਾਂਜੀ, ਚੁਆਈਆਂ ਹੋਈਆਂ ਵੀਰ ਜੀ, ਸਵੇਰ ਦੀ ਚੁਆਈ ਹੋਈ ਹੈ ਸਾਰੇ ਮਾਲ ਦੀ।
ਠੀਕ ਆ ਜੀ।
ਹਾਂਜੀ, ਸਾਰੀਆਂ ਤਾਜ਼ੀਆਂ ਆ।
ਹੈ ਸੱਜਰੀ ਹੈ ਸਾਰਾ ਪਸ਼ੂ,
ਇੱਕ ਸਿਰੇ ਸੂਈ ਜੇ ਤਾਂ ਹੱਥ ਪੈ ਗਈ ਹੋਣੀ ਜੀ, ਵੇਖੋ।
ਠੀਕ ਹੈ ਜੀ,
ਤੇ ਮਤਲਬ ਉਹ ਪੰਜਾਂ ਚੌਂ ਦਿਨਾਂ ਦੀ ਆ, ਆਹ ਪੰਦਰਾਂ ਦਿਨਾਂ ਦੀ, ਉਹ ਕੱਲ ਦੀ ਸੂਈ ਆ।
ਠੀਕ ਹੈ ਜੀ।
ਹਾਂ,
ਲਓ ਵੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਦੇ ਹਾਂ, ਐਂਡ ਤੱਕ ਮੇਰੇ ਭਰਾ ਜੁੜੇ ਰਹੋ ਵੀਡੀਓ ਦੇ ਨਾਲ, ਤੇ ਬਾਕੀ ਪ੍ਰੋਪਰ ਆਪਾਂ ਡਿਟੇਲ ਲੈ ਕੇ ਤੁਹਾਨੂੰ ਦੇਈ ਚੱਲਦੇ ਆ। ਪਹਿਲੇ ਨੰਬਰ ਤੇ ਸ਼ੁਰੂਆਤ ਵੀਰ ਸਤਨਾਮ ਇੱਥੋਂ ਕਰ ਲਾ।
ਇਧਰੋਂ ਕਰ ਲਓ ਜੀ।
ਇਹ ਵੈੜ ਵੀਰ ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਵੀਰ ਜੀ, ਕੱਲ ਦੀ ਸੂਈ ਜੀ।
ਕੱਲ ਦੀ ਸੂਈ, ਦੂਜਾ ਸੂਆ, ਮਗਰ ਬੱਚਾ ਆ ਗਿਆ।
ਹਾਂ, ਮੇਲ ਕਾ ਜੀ ਬੱਚਾ ਨੂੰ। ਹਾਂਜੀ, ਇਹਦੇ ਕੋਲ ਦਸ ਕਿਲੋ ਵੀਰ ਜੀ ਬੋਲਾ ਜੀ।
ਤੇ ਬੋਲਾ ਵੀਰ ਕਿੰਨਾ ਕੁ ਝੋਲਿਆ? ਦਸ ਕਿਲੋ ਬੋਲੇ ਬੋਲਾ।
ਠੰਡੀ ਧੀਰੀ ਵੇਖੋ, ਬਹੁਤ ਜ਼ਿਆਦੀ।
ਲਓ ਜੀ। ਸੋ ਠੰਡੀ ਧੀਰੀ ਆ ਦੋਸਤੋ, ਸੀਲ ਸਲਾਗਾ।
ਇਹਨੂੰ ਕੋਈ ਬੰਦਾ ਬੰਦਾ ਨਹੀਂ ਪਾਉਣਾ, ਏਦਾਂ ਮਿਲਦੀ ਅੱਜ ਕੱਲ੍ਹ। ਭਲਾ ਭਲਾ ਮਾਸਾ ਹੈਗਾ, ਚਵਾਈ ਬਹੁਤ ਖਾਸ ਲੱਗੀ।
ਆ ਲਓ ਜੀ। ਸੋ ਦੋਸਤੋ, ਬਾਕੀ ਮੌਕੇ ਦੀਆਂ ਗਰੰਟੀਆਂ ਜੋ ਆਪਾਂ ਤੁਹਾਨੂੰ ਇਤਨਾ ਮਾੜਾ ਜਿਹਾ ਧਾਰਾਂ ਮਾਰ ਕੇ ਵਿਖਾਉਂਦੇ, ਉਤਰਾ ਹੀ ਤੁਸੀਂ ਆਣ ਕੇ ਕਰਨੀਆਂ ਹੁੰਦੀਆਂ ਨੇ, ਤੇ ਬਾਅਦ ਵਿੱਚ ਮੇਰਾ ਭਰਾ ਲੰਮੀਆਂ ਗਰੰਟੀਆਂ ਤਸੱਲੀਆਂ ਨਹੀਂ ਹੁੰਦੀਆਂ ਕਿਸੇ ਜਾਨਵਰ ਦੀਆਂ।
ਹਾਂਜੀ ਹਾਂਜੀ
ਇਸ ਕਰਕੇ ਬਾਕੀ ਲੈਣੇ ਦੇਣੇ ਮੁਕੱਦਰ ਆ, ਕਿਸੇ ਭਰਾ ਦੇ ਚੰਗੇ ਨਸੀਬ ਆ, ਚੰਗੇ ਮੁਕੱਦਰ ਆ ਤੇ ਕਰਮਾਂ ਦੀਆਂ ਲੈਣੀਆਂ ਕਰਦੀਆਂ ਨੇ। ਜਾਂ ਦੁੱਧ ਜਿੰਨਾ ਦੱਸਿਆ ਜਾਂਦਾ, ਕਈ ਵਾਰ ਵੈਸੇ ਪੰਜ ਪੰਜ ਸੱਤ ਸੱਤ ਕਿਲੋ ਵੱਧ ਦੁੱਧ ਚਵਾ ਜਾਂਦੇ ਪਸ਼ੂ। ਆਹ ਵੇਖੋ, ਸੋ ਦੂਜਾ ਸੂਆ।
ਹਾਂਜੀ, ਹੌਲੀ ਹੌਲੀ
ਹਾਂ ਲਓ ਜੀ, ਇਹ ਕੱਲ ਦੀ ਸੂਈ ਹੈ, ਠੀਕ ਹੈ ਜੀ। ਦਸ ਕੁ ਕਿਲੋ ਇਹਦੇ ਥੱਲੇ ਇਸ ਵਕਤ ਬੋਲੇ ਬੋਲਾ ਹੈ, ਵੱਛਾ ਮਗਰ ਆ।
ਚੰਗੀ ਵੱਛੀ ਨਿੱਗਰ ਆ ਜੀ।
ਤੇ ਬਾਕੀ ਕੱਦ ਦਾ ਤੁਸੀਂ ਵੇਖੋਗੇ ਮੀਡੀਅਮ ਤੋਂ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਕੱਦ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਤੁਸੀਂ ਮੰਨ ਸਕਦੇ ਜੇ। ਚਾਰੇ ਥਾਂ ਸੋਹਣੀ ਸਪੇਸ ਵੰਡ, ਗੈਪ ਗੂਪ ਵਾਪਸੀ ਥਾਂ ਦਾ ਬਹੁਤ ਵਧੀਆ। ਆਹ ਦੇਖੋ ਜੀ, ਆਹ ਦੇਖੋ,
ਹੌਲੀ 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 ਪੁੱਤ, ਹੌਲੀ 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 ਹੌਲੀ, ਡਾਕੇ ਡਾਕੇ।
ਆਹ ਲੈ।
ਥਣ ਚੱਡੇ ਦੀ ਬਹੁਤ ਹੀ ਨਿੱਗਰ ਆ ਜੀ।
ਆ ਥਣ ਚੱਡੇ ਦੀ ਸਾਫ ਵੀ ਬਹੁਤ ਆ ਸਤਨਾਮ, ਚੰਗੀ ਆ, ਸਾਫ ਆ।
ਹਾਂ, ਬਹੁਤ ਚੁਆਈ ਵੀਰ ਜੀ ਬੜੀ ਸੋਹਣੀ ਲੱਗੀ। ਬਾਕੀ ਕੋਈ ਵੰਗਾ ਨਹੀਂ, ਕੋਈ ਲੈਣਾ ਹੁੰਦਾ ਇੱਧਰ ਬਜੋ।
ਹਾਂ ਲਓ ਵੀ ਇਸੇ ਤਰ੍ਹਾਂ ਦੋਸਤੋ ਸਟਾਰਟਿੰਗ ਤੋਂ ਕੋਈ ਦੋ ਦੋ ਚਾਰ ਆਪਾਂ ਚਾਰ ਚਾਰ ਧਾਰਾਂ ਮਾਰ ਕੇ ਦਿਖਾਈਆਂ ਨੇ।
ਹਾਂਜੀ,
ਇਸੇ ਤਰ੍ਹਾਂ ਬੈਠ ਕੇ ਤੁਸੀਂ ਚਵਾਈ ਕਰ ਲਓਗੇ, ਕਿਸੇ ਤਰ੍ਹਾਂ ਦਾ ਕੋਈ ਜੂੜ ਜਾੜ ਪਾਉਣ ਦੀ ਲੋੜ ਨਹੀਂਗੀ। ਠੰਡੀ ਧੀਰੀ ਸੀਲ ਸਲਾਗਾ। ਚੱਡਾ ਦੇਖੋ, ਚੈੱਕ ਕਰੋ, ਆਹ ਵੇਖੋ,
ਆ ਪੱਥਰ ਵਰਗਾ ਕੁੜੀ ਇਹਦਾ।
ਬਹੁਤ ਵਧੀਆ। ਸੋ ਮਗਰ ਇਹਦੇ ਬੱਚਾ ਮੇਲ ਕਾਫ ਆ ਸਤਨਾਮ, ਦਸ ਕੁ ਲੀਟਰ ਇਸ ਵਕਤ ਬੋਲਾ ਹੀ ਆ, ਚੱਲ ਕੱਲ ਦੀ ਸੂਈ ਆ।
ਦਸ ਕਿਲੋ ਵੀਰ ਜੀ ਜਿਹੜਾ ਕੋਈ ਮਰਜ਼ੀ ਭੈਣ ਭਰਾ ਆਪਣੀ ਇਸੇ ਆ ਕੇ ਤਸੱਲੀ ਕਰੇ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਨੀ।
ਇਹ ਵੀਰ ਦੇ ਦਾਂਗੇ ਕਿੰਨੇ ਦੀ?
ਭਾਅ ਵੀਰ ਜੀ ਛੋਟੇ ਜਿਹੇ ਵੱਛੀ ਦੇ ਭਾਵੇਂ ਬਵੰਜਾ ਤਰਵੰਜਾ ਪਚਵੰਜਾ ਕਰ ਲਈਏ ਤਾਂ ਵੀ ਵਿਕ ਜੂਗੀ, ਪਰ ਆਪਾਂ ਉਹ ਕੰਮ ਨਹੀਂ ਕਰਨਾ ਜੀ।
ਹਾਂਜੀ ਹਾਂ,
ਬਿਲਕੁਲ ਪੱਧਰ ਮੁੱਲ ਛਿਆਲੀ ਹਜ਼ਾਰ ਦੀ ਪਹੁੰਚ ਕਰਦਾ।
ਛਿਆਲੀ ਹਜ਼ਾਰ ਦੀ ਵੀ ਉਹ ਸੌ ਕਿਲੋਮੀਟਰ ਹੀ ਦਊਗਾ।
ਹਾਂਜੀ, ਪਹੁੰਚ ਵੀਰ ਜੀ ਸੌ ਜਿਹੜੀ ਹੁਣ ਆਪਾਂ ਮਤਲਬ ਹੋ ਗਿਆ ਵਜਨ ਉਹ ਪੱਕਾ ਹੀ ਹੈ ਜੀ, ਪਹੁੰਚ ਕਰਾਂਗੇ ਜ਼ਰੂਰ।
ਠੀਕ ਆ ਜੀ। ਲਓ ਵੀ ਸੌ ਕਿਲੋਮੀਟਰ ਦੇ ਵਿੱਚ ਦੋਸਤੋ ਪਹੁੰਚ ਹੈਗੀ ਆ, ਛਿਆਲੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਪਹੁੰਚ ਜੂਗੀ, ਛਿਆਲੀ ਹਜ਼ਾਰ ਦੀ, ਛਿਆਲੀ ਹਜ਼ਾਰ ਦੀ।
ਹਾਂ ਹਾਂ
ਠੀਕ ਆ ਜੀ,
ਪੂਰੀ ਵੀਰ ਜੀ ਵਜਨ ਵਾਲੀ ਵੱਛੀ, ਚਲੋ ਜ਼ਿਆਦਾ ਆਪਾਂ ਨਹੀਂ ਸੇਵਾ ਦਾ ਕੋਈ ਭੈਣ ਭਰਾ ਲੈ ਗਿਆ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਦੇ ਦੂਗੀ।
ਠੀਕ ਆ ਜੀ।
ਜਿੰਨੀ ਨਿੱਗਰਿਆ ਨਾ ਥਣ ਜਿਹੜੇ ਫਿਰ ਚਵਾ ਲੱਗਾ ਕਿਤੇ ਗੱਲਾਂ ਹੀ ਛੱਡ ਦੋ। ਚਲੋ ਹੁੰਦੇ ਨਵਾਈ ਨੂੰ ਥੋੜੀ ਗਿੱਲੀ ਗੁੱਲੀ ਕਰਕੇ ਲੱਗਦੀ ਆ, ਪੂਰੀ ਵਜਨ ਵਾਲੀ ਜੀ।
ਲਓ ਵੀ ਬਿਲਕੁਲ ਜੀ ਬਿਲਕੁਲ। ਲਓ ਵੀ ਕਰੋ ਚੈੱਕ। ਠੀਕ ਆ ਜੀ।
ਹਾਂ, ਫਿਰ ਕੋਈ ਵੰਗਾ ਨਹੀਂ, ਕੋਈ ਲੈਣਾ ਦੇਣਾ ਨਹੀਂ।
ਲਓ ਵੀ ਛਿਆਲੀ ਹਜ਼ਾਰ ਦੇ ਵਿੱਚ ਤੁਹਾਨੂੰ ਪੀਸ ਮਿਲ ਜੂਗਾ। ਸੋ ਚੰਗੀ ਹੈ, ਥਣ ਥੁਣ ਪੂਰਾ ਹੱਥੀ ਮੁੱਠੀ ਵਾਲਾ, ਅਰਮਾਨ ਨਾਲ ਮੇਰਾ ਭਰਾ ਹੱਥੀ ਮੁੱਠੀ ਨਾਲ ਤੁਸੀਂ ਹੱਥੀ ਚਵਾਈ ਕਰ ਸਕਦੇ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿ ਜਿਹੜਾ ਹੱਥੀ ਚਵਾਈ ਵਾਲਾ ਕਿਹਾ ਜਾਊਗਾ ਉਹ ਹੱਥੀ ਚਵਾਈ ਕਿਹਾ ਜਾਊਗਾ, ਕੋਈ ਛੋਟਾ ਥਣ ਹੋਇਆ ਉਹ ਵੀ ਤੁਹਾਨੂੰ ਵਿੱਚ ਨੋਟ ਕਰਾ ਦਾਂਗੇ।
ਇੱਕ ਨੰਬਰ
ਅੱਗੇ ਸੈਕਿੰਡ ਨੰਬਰ ਤੇ ਸਤਨਾਮ ਆਪਣੇ ਕੋਲ ਇੱਕ ਵੱਡੇ ਕੱਦ ਵਿੱਚ ਆ ਵੱਛੀ ਖੜੀ ਆ।
ਇਹ। ਹਾਂ, ਪਲੂਣ ਵੱਛੀ ਵੀਰ ਜੀ ਚਾਰ ਦੰਦ ਸੂਈ ਜੀ।
ਪਹਿਲਣ ਵੱਛੀ ਦੋਸਤੋ ਦਿਖਾਉਣੇ ਆ ਤੁਹਾਨੂੰ, ਪਹਿਲਾ ਸੂਆ ਸੂਈ ਹੈ, ਚਾਰ ਦੰਦ ਮੂੰਹੋਂ ਦੰਦੀ ਚਾਰ ਆ, ਮਗਰ ਵੱਛੀ ਆ, ਮਗਰ ਆ ਵੱਛੀ ਆ ਗਈ ਆ।
ਹਾਂ, ਮਗਰ ਵੱਛੀ ਹੈ ਸਾਹੀਵਾਲ ਦੀ ਕਿਲੋ ਜਰਸੀ ਕਿਲੋ ਆਹ ਵੱਛੀ ਹੈ ਜੀ, ਸੂਈ ਨੂੰ ਕੋਈ ਪੰਦਰਾਂ ਦਿਨਾਂ ਦਾ ਬੱਚਾ ਹੈਗਾ ਜੀ।
ਅੱਛਾ ਜੀ, ਬੱਚਾ ਬੜਾ ਪਲਿਆ ਪ੍ਰੀਤਾ, ਕੱਦ ਹੀ ਬੜਾ ਬੱਚੇ ਦਾ।
ਇਹ ਦੇਖੋ ਆ ਕੇ ਬੱਚਾ ਬਹੁਤ ਹੈ,
ਲੈ ਵੀ
ਆ ਕੋਈ ਚਾਰ ਦੁੱਧ ਵਾਲੇ ਖੜੇ ਜੀ।
ਲਓ ਵੀ ਠੀਕ ਆ ਜੀ। ਸੋ ਬਿਲਕੁਲ ਜਿਹੜੇ ਦੋਸਤੋ ਸਤਾਈ ਆ, ਇਹ ਚਾਰ ਦੰਦ ਆ ਤੇ ਦੁੱਧ ਦੰਦ ਆ ਜੇ ਦੋ ਪਾਸੇ ਸਾਈਡਾਂ ਦੇ ਦੋ ਦੋ ਬੰਨੇ ਖੜੇ ਆ। ਠੀਕ ਆ ਜੀ, ਛੇਕ ਤੇ ਕੰਨੀਆਂ ਜੇ ਖਲੋਤੀਆਂ ਨੇ, ਦੁੱਧ ਦੰਦ ਆ ਤੇ ਕੱਦ ਵੱਡਾ ਵੱਛੀ ਦਾ। ਅੱਜ ਪੰਦਰਾਂ ਕੁ ਦਿਨ ਹੀ ਹੋਏ ਕਰੈਕਟ?
ਆ ਪੰਦਰਾਂ ਕਿਲੋ ਸੋਲਾਂ ਕਿਲੋ ਬਸ ਇੰਨੇ ਕੁ ਟਾਈਮ ਦਾ ਜੀ।
ਠੀਕ ਆ, ਪੰਦਰਾਂ ਸੋਲਾਂ ਦਿਨ। ਮਗਰ ਵੱਛੀ ਸਾਹੀਵਾਲ ਚ ਆ ਗਈ ਆ।
ਆ ਜੀ ਵੱਛੀ ਸਾਹੀਵਾਲ ਦੀ। ਹਾਂ, ਜਿਹੜੀ ਵੀਰ ਜੀ ਉਹ ਵੀ ਵੱਛੀ ਥੋੜੀ ਨਾ ਇਹ ਹੁਣੇ ਆਈ ਹਲੇ ਤੇ ਚੁਆਈ ਕਰਕੇ ਆਈ ਆ, ਬਹੁਤ ਹੀ ਜ਼ਿਆਦਾ ਕਰਮ ਵਾਲੀ ਬਣਦੀ ਜੀ।
ਤੇ ਸਤਨਾਮ ਹਾਂਜੀ ਠੀਕ ਹੈ ਜੀ।
ਹਾਂ
ਲਓ ਜੀ ਕਰੋ ਚੈੱਕ। ਅੱਜ ਅੱਜ ਹੀ ਆਈਏ ਘਰੇ ਫਿਰ?
ਹਾਂ ਹੁਣੇ ਆਈ, ਸਵੇਰੇ ਆਈ ਹਲੇ ਘੰਟਾ ਡੇਢ ਘੰਟਾ ਆਈ, ਚੁਆਈ ਹੋ ਗਈ ਵੱਛੀ ਆਈ ਜੇ।
ਹਾਂ
ਇਹਨਾਂ ਦਾ ਸ਼ਾਮੀ ਹਨੇਰੇ ਫੋਨ ਆਇਆ, ਮੁੜ ਕੇ ਸਵੇਰੇ ਫਿਰ ਚੋ ਕੇ ਨਾ ਹਾਂ ਲੈ ਆਂਦੀ।
ਵੀ ਲੇਟ ਹੀ ਕੀਤੀ ਹੈ ਫਿਰ।
ਇਹ ਦੋ ਡੰਗਰੇ ਪਾਓ ਆਈ ਹੁਣੇ, ਠੰਡੀ ਬੜੀ ਆ ਜੀ, ਕੋਈ ਨੂੰ ਭਾਵੇਂ ਵੰਗਾ ਪਾ ਲਓ ਭਾਵੇਂ ਨਾ ਪਾਓ, ਦੇਖੋ ਚੁਆਈ ਬਹੁਤ ਸੰਨੇਹਾ ਲੱਗੀ।
ਲਓ ਵੀ ਚਵਾਈ ਜਿਹੜੀ ਦੋਸਤੋ ਥੋੜੀ ਜਿਹੀ ਲੇਟ ਹੀ ਕੀਤੀ ਆ। ਹਾਂ
ਲੈ ਪੁੱਤ ਕਮਲੇ ਸੀ ਆਓ ਆਪਣੀ ਸ਼ਰਧਾ ਜੀ, ਆਂਦੀ ਕੋਈ ਨਹੀਂ, ਚੁਆਈ ਬਹੁਤ ਸੋਹਣੀ ਲੱਗੀ।
ਲਓ ਵੀ ਠੀਕ ਆ ਜੀ। ਸੋ ਬੰਗਾ ਨਿਆਣਾ ਪਾਉਣਾ ਕਿਸੇ ਭਰਾ ਦੀ ਇੱਛਾ ਤੇ ਬਾਕੀ ਆਂਦੀ ਕੁਛ ਨਹੀਂ ਗੀ। ਆ ਵੇਖੋ ਠੀਕ ਆ ਜੀ, ਜੋ ਹੁਣ ਮੌਕੇ ਤੇ ਆਪਾਂ ਤੁਹਾਨੂੰ ਦਿਖਾ ਸਕਦੇ ਆ। ਚੋਣ ਚਾਣ ਚੰਗੀ। ਕਿੰਨਾ ਦੱਸਿਆ ਦੁੱਧ?
ਦੁੱਧ ਵੀ ਜੀ ਵੱਛੀ ਕੋਈ ਸੋਲਾਂ ਕਿਲੋ ਹੋਊਗਾ, ਪੰਦਰਾਂ ਕਿਲੋ ਦੀ ਮੇਰੀ ਫੁੱਲ ਗਰੰਟੀ ਹੋਊਗੀ। ਇੱਥੇ ਸੋਲਾਂ ਕਿਲੋ ਚਵਾ ਕੇ ਦਊਂਗਾ ਜੀ।
ਪੰਦਰਾਂ ਕਿਲੋ ਦੀ। ਠੀਕ ਆ ਵੀਰੇ।
ਹਾਂਜੀ,
ਲਓ ਵੀ ਪੰਦਰਾਂ ਕਿਲੋ ਦੀ ਪੂਰੀ ਗਰੰਟੀ ਤਸੱਲੀ ਆ ਸਤਨਾਮ ਆਂਦਾ, ਸੋਲਾਂ ਲੀਟਰ ਹੋਵੇ ਨਾ ਹੋਵੇ। ਠੀਕ ਆ ਜੀ। ਵੱਛੀ ਤੁਹਾਨੂੰ ਮਗਰ ਦਿਖਾ ਦਿੰਦੇ ਇੱਕ ਵਾਰੀ ਫਿਰ, ਵੱਛੀ ਵੇਖੋ।
ਬਹੁਤ ਪਲੀ ਪਲੀਤੀ ਵੱਛੀ ਆ ਮਗਰ, ਠੀਕ ਆ ਜੀ। ਆਹ ਹਾਈਟ ਕੱਦ ਦੇ ਵਿੱਚ ਮਗਰ ਵੱਛੀ ਆ। ਤੇ ਇਹਦਾ ਸਤਨਾਮ ਅੱਜ ਲੈਣ ਦੇਣ ਵੀਰੇ ਕੀ ਕਰਦਾ, ਦਵਾਂਗੇ ਕਿੰਨੇ ਦੀ ਵੱਛੀ?
ਜਿਸ ਨਾਲ ਵੀਰ ਜੀ ਇਹ ਕਰਮਾਂ ਵਾਲੀਆਂ ਦੋ ਆ ਤੇ ਜਿਹੜੀ ਵੱਛੀ ਦੀ ਉਮਰ ਆ ਉਸ ਨਾਲ ਭਾਵੇਂ ਪਚਵੰਜਾ ਹੀ ਕਰ ਲਈਏ।
ਨਾ ਹਾਂਜੀ,
ਇਹ ਵੀ ਆਪਾਂ ਬਿਲਕੁਲ ਪੱਧਰ ਭਾਣ ਵੱਛੀ ਦੇ ਦੇਣੀ ਆ, ਅਠਤਾਲੀ ਹਜ਼ਾਰ ਦੀ ਪਹੁੰਚ ਕਰ ਦਾਂਗੇ। ਵੱਡੀ ਵੱਛੀ ਵੱਛੀ ਭਾਵੇਂ ਪਚਵੰਜਾ ਦੇ ਵਿੱਚ ਵੇਚ ਲਈ, ਅਠਤਾਲੀ ਦੀ ਪਹੁੰਚ ਕਰ ਦਾਂਗੇ।
ਅੜਤਾਲੀ ਦੀ। ਲਓ ਵੀ।
ਹਾਂ, ਦੁੱਧ ਪੰਦਰਾਂ ਕਿਲੋ ਮੇਰੀ ਫੁੱਲ ਗਰੰਟੀ। ਜ਼ਿਆਦਾਤਰ ਗਰੰਟੀ ਉਹਨਾਂ ਭੈਣ ਭਰਾ ਵਾਸਤੇ ਜਿਹੜੇ ਮਤਲਬ ਆਪਣੇ ਤੋਂ ਮਾਲ ਲੈਂਦੇ ਆ ਜੀ।
ਹੂੰ ਹੂੰ ਹੂੰ
ਜਿਹੜਾ ਕੋਈ ਨਵਾਂ ਭੈਣ ਭਰਾ ਜੁੜਦਾ ਉਹ ਬੇਸ਼ੱਕ ਆਪਣੀ ਆ ਕੇ ਤਸੱਲੀ ਕਰ ਲੈਣ। ਇਹ ਜਿਹੜਾ ਚਲੋ ਉਹ ਮਾਲ ਲਵੇ ਥਾਂ ਜਾ ਕੇ ਉੱਨੀ ਵੀਹ ਕਿਲੋ ਖੜ ਘਰ ਜਾਂਦਾ, ਮੁੜ ਕੇ ਦਿਲ ਛੱਡ ਜਾਂਦੇ। ਜਿਹੜਾ ਪੱਕਾ ਬੰਦਾ ਉਹਨੂੰ ਪਤਾ ਵੀ ਜੋ ਦੱਸਿਆ ਨਿਕਲਣਾ ਉਹੀ ਹੈ ਜੀ।
ਹੂੰ ਹੂੰ ਹੂੰ।
ਆਹੀ ਚੱਕਰ ਹੋ ਜਾਂਦਾ।
ਲਓ ਵੀ ਠੀਕ ਆ ਜੀ। ਇਹ ਦੋਸਤੋ ਗੱਲ ਨੋਟ ਕਰ ਲਿਓ ਤੁਸੀਂ, ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ ਤੁਹਾਡੇ ਘਰ ਤੱਕ, ਠੀਕ ਆ ਜੀ। ਤੇ ਬਾਕੀ ਬਾਹਰ ਵੱਡੀ ਆ, ਕੱਦ ਕੁੱਦ ਵਾਲੀ ਆ, ਮੇਰਾ ਭਰਾ ਕੋਈ ਵੀ ਸੌਦਾ ਕਰਦੇ ਹੋ ਇੱਕ ਆਈਡੀਆ ਤੁਸੀਂ ਲਾ ਲਿਓ ਵੀ ਵੱਡਾ ਕੱਦ ਕਿਹਾ ਗਿਆ ਤੇ ਵੱਡੀ ਹੋਊਗੀ।
ਪੂਰੀ ਫੁੱਲ। ਹਾਂਜੀ,
ਇਸ ਤੋਂ ਬਾਅਦ ਬਿਲਕੁਲ, ਇਸ ਤੋਂ ਬਾਅਦ ਅੱਗੇ ਨੈਕਸਟ ਆਪਣੇ ਕੋਲ ਵੀਰ ਸਤਨਾਮ ਇੱਕ ਆ ਆ ਗਈ ਵੈੜ,
ਬਾਕੀ ਉਮਰ ਵੱਛੀ ਉਹਦੀ ਹੋਈ ਵੀਰ ਜੀ, ਵੱਛੀ ਚੱਲ ਚਾਰ ਦੰਦ। ਹਾਂ, ਇਹ ਵੀ ਜੀ ਦੂਜਾ ਸੂਆ ਵੱਛੀ ਸੂਈ ਜੇ, ਤੇ ਇਹ ਸਵੇਰੇ ਮਤਲਬ ਕਰਮਾਂ ਦੀ ਸੱਤ ਵਜੇ ਸੂਈ ਜੇ, ਉਹ ਪ੍ਰੋਪਰ ਇਹਦੀ ਪੈ ਗਈ ਆ ਜੀ।
ਦੂਜਾ ਸੂਬਾ। ਲਓ ਜੀ, ਆਹ ਜੇਰ ਜੂਰ ਪ੍ਰੋਪਰ ਪਾਤੀ, ਸੱਤ ਵਜੇ ਮਾਰਨਿੰਗ ਸੂਈ ਹੈ ਤੇ ਜੇਰ ਹੁਣੇ ਪਾਈ ਕੁਝ ਕੁ ਸਮਾਂ ਪਹਿਲਾਂ ਹੀ,
ਹਾਂ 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 ਜੀ, ਹਾਂਜੀ ਹਾਂਜੀ। ਆ ਤੁਹਾਡੇ ਸਾਹਮਣੇ ਪਈ ਆ, ਦੋ ਕੁ ਮਿੰਟ ਹੀ ਲਈ, ਪੰਜ ਸੱਤ ਮਿੰਟ ਹੀ ਹੋਏ ਆ ਜੀ।
ਠੀਕ ਆ। ਇਹ ਸੂਬਿਆਂ ਦੇ ਵਿੱਚ ਫਿਰ ਸਤਨਾਮ ਕਿੰਨਵਾਂ?
ਦੂਜਾ ਸੂਆ ਵੀਰ ਜੀ, ਦੂਜਾ ਸੂਆ ਵੇਖੋ ਫੇਸ ਇਹਦਾ, ਆ ਵੇਖੋ ਜੀ
ਦੂਜਾ ਸੂਬਾ। ਲਓ ਜੀ, ਨਸਲ ਬਰੀਡ ਤੁਸੀਂ ਚੈੱਕ ਕਰੋ, ਬੂਥੀ ਪਾਥੀ ਕਰੋ ਚੈੱਕ, ਠੀਕ ਆ। ਤੇ ਇਹਦੇ ਮਗਰ ਬੱਚਾ ਕੀ ਆ ਗਿਆ?
ਬੱਚਾ ਜੀ।
ਮਗਰ ਬੱਚਾ ਆ ਗਿਆ ਬਾਈ।
ਆ ਬੱਚਾ ਉਹਦਾ ਟੌਪ ਦਾ ਤੱਤ
ਲਓ ਜੀ, ਮਗਰ ਬੱਚਾ ਆ ਗਿਆ, ਠੀਕ ਆ ਜੀ।
ਇਹ ਵੀ ਹੁਣ ਕਰਮ ਵਾਲੀ ਕੋ ਤਿੰਨ ਕਿਲੋ ਕੋ ਬੱਚੇ ਨੂੰ ਜਗਾਇਆ, ਦੋ ਕਿਲੋ ਇਹਨੂੰ ਕੱਢ ਕੇ ਪਾਇਆ ਜੀ।
ਆ
ਆ ਤਿੰਨ ਕਿਲੋ ਮੰਨ ਲਓ ਵੀ ਆਪਾਂ ਚੋਈ ਆ। ਚਵਾ ਪਸਵਾ ਬਹੁਤਾ ਸੋਹਣਾ ਨਿਕਲਿਆ ਜੀ।
ਲਓ ਜੀ, ਆ ਹਵਾਨਾ ਚੱਡਾ ਕਰੋ ਚੈੱਕ, ਠੀਕ ਆ ਜੀ। ਉਨੀ ਗਾਂਹ ਤੇ ਉਨੀ ਪਿਛਾਂ। ਸਤਨਾਮ ਇੱਕ ਵਾਰੀ ਹੋਰ ਵੀ ਘੁਮਾ ਦੇ ਗੇੜਾ ਇਹਨੂੰ। ਲਓ ਜੀ, ਠੀਕ ਆ। ਸੋ ਜੇਰ ਜੂਰ ਪ੍ਰੋਪਰ ਪਾ ਦਿੱਤੀ ਹੈ ਕੁਝ ਕੁ ਸਮਾਂ ਪਹਿਲਾਂ, ਕੋਈ ਪੰਦਰਾਂ ਵੀਹ ਮਿੰਟ ਅੱਧਾ ਕੁ ਘੰਟਾ ਪਹਿਲਾਂ ਜੇਰ ਪੈ ਗਈ ਆ।
ਹਾਂਜੀ, ਬਾਕੀ ਵਜਨ ਵੀਰ ਜੀ ਵੱਛੀ ਦਾ ਪੂਰਾ, ਚਲੋ ਤੁਹਾਨੂੰ ਪਤਾ ਥੋੜੀ ਸੂਜੀ ਚ ਆ ਗਈ ਆ।
ਤੇ ਬਾਕੀ ਗੁੱਲ ਗੱਲ ਬਹੁਤ ਵਧੀਆ, ਠੀਕ ਆ ਜੀ। ਚਾਰੇ ਥਣ ਤੁਸੀਂ ਚੈੱਕ ਕਰ ਲਓ।
ਚਵਾਈ ਬਹੁਤ ਹੀ ਸੋਹਣੀ ਨਿਕਲੀ ਜੀ,
ਆਹ ਸਪੇਸ ਵਾਂਡਾ, ਠੀਕ ਆ ਜੀ।
ਚਾਰੇ ਥਣ ਕੋਈ ਫੋੜ ਛਾਂ ਨਹੀਂ।
ਹਾਂ, ਆਹ ਕਰੋ ਚੈੱਕ। ਮਾਰ ਲਈਆਂ ਧਾਰਾਂ ਥੋੜੀਆਂ ਬਹੁਤੀਆਂ,
ਚੋਈ ਤਿੰਨ ਕਿਲੋ ਚੋਈ, ਦੋ ਕਿਲੋ ਇਹਨੂੰ ਪਿਆ ਜੇ, ਕੋਈ ਬੱਚੇ ਨੂੰ ਮੰਨ ਲਓ ਲਿਆਇਆ ਕਿਲੋ।
ਆਹ ਕਰੋ ਚੈੱਕ ਜੀ।
ਬਣੀ ਬਣੀ ਬਹੁਤ ਜ਼ਿਆਦਾ ਕਰਮ ਵਾਲੀ ਆ, ਪੱਟਾਂ ਦੇ ਵਿੱਚ ਵੇਖੋ ਬਣੀ
ਹਾਂ,
ਬੰਨਣ ਕੇ ਲਿਆ ਵਾ।
ਆ ਲੈ ਜਾਓ ਜੀ, ਠੀਕ ਆ ਜੀ। ਸੋ ਤਕਰੀਬਨ ਦੋਸਤੋ ਕੋਈ ਦੋ ਢਾਈ ਤਿੰਨ ਕਿਲੋ, ਦੋ ਢਾਈ ਤਿੰਨ ਕਿਲੋ ਜਿਹੜਾ ਥੋੜਾ ਬੋਲਾ ਮਾਰਨਿੰਗ ਚੋਇਆ ਚਵਾਇਆ। ਤੇ ਅੱਜ ਤਕਰੀਬਨ ਕੋਈ ਅੱਧੇ ਘੰਟੇ ਪਹਿਲਾਂ ਜਿਹੜੀ ਇਹਨੇ ਜੇਰ ਜੂਰ ਪ੍ਰੋਪਰ ਪਾ ਦਿੱਤੀ ਹੈ, ਠੀਕ ਆ ਜੀ। ਉਹ ਜੇਰ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੱਤੀ ਹੈ ਪਈ ਪ੍ਰੋਪਰ ਆ, ਤੁਸੀਂ ਦੇਖ ਲਓ, ਠੀਕ ਆ। ਤੇ ਥਣਾ ਥੋਣਾ ਦੀ ਸਾਫ ਸੁਥਰੀ ਹੈ, ਕੱਦ ਇਹਦਾ ਵੱਡਾ, ਠੀਕ ਆ ਜੀ। ਵੈਰ ਦਾ ਚਲੋ ਸੂਸ ਸੁਭਾਅ ਦੇ ਵਿੱਚ ਇੱਕ ਵਾਰੀ ਆਈ ਆ।
ਹਾਂ, ਵਜਨ ਵੀਰ ਜੀ ਪੂਰਾ ਫੁੱਲ ਵਜਨ ਆ ਤੇ ਚਵਾਈ ਵੀ ਬੜੀ ਸੋਹਣੀ ਨਿਕਲੀ ਜੀ।
ਹਾਂਜੀ, ਠੀਕ ਹੈ।
ਦੇਖੋ
ਲਓ ਜੀ, ਇਹ ਮਗਰਲੇ ਥਣਾ।
ਐ ਨਿੱਗਰ ਚਵਾਈ ਨਾਲ ਭੂਰ ਨਾਲ ਛੱਟਾ।
ਹਾਂ, ਠੀਕ ਹੈ। ਅੱਛਾ ਸਤਨਾਮ, ਕੀ ਕੀਮਤ ਆ, ਕੀ ਡਿਮਾਂਡ ਕਰਦਾ ਵੀਰੇ ਜੀ?
ਮੁੱਲ ਵੀ ਜੀ ਜਿਸ ਹਿਸਾਬ ਨਾਲ ਚਲੋ ਨਸਲ ਬਰੀਡ ਵਾਲੀ ਦੁੱਧ ਵਾਲੀ ਕਰਮ ਵਾਲੀ, ਚਲੋ ਆਪਾਂ ਤੇ ਕਿਹੜਾ ਚੋਇਆ ਵਾ ਬਾਈ ਤੇਈ ਕਿਲੋ ਦਾ ਪਿਛਲੇ ਸਾਲ ਦਾ ਰਿਕਾਰਡ ਦੱਸਦੇ ਆ, ਤੇ ਉਸ ਹਿਸਾਬ ਨਾਲ ਭਾਵੇਂ ਅੱਸੀ ਪਚਾਸੀ ਕਰ ਲਈਏ।
ਹਾਂਜੀ ਹਾਂਜੀ ਆ
ਮੁੱਲ ਵੀ ਜਿਹੜਾ ਆਪਾਂ ਕਰਦੇ ਪਝੱਤਰ ਹਜ਼ਾਰ ਰੁਪਈਆ, ਬਿਲਕੁਲ ਜਿਹੜਾ ਜੈਸ ਨੂੰ ਜ਼ਿਆਦਾ ਤੇ ਤਿਹੱਤਰ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਹਾਂਜੀ ਤਿਹੱਤਰ ਦੀ।
ਹਾਂਜੀ,
ਲਓ ਵੀ ਤਿਹੱਤਰ ਹਜ਼ਾਰ ਦੀ ਦੋਸਤੋ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਦੇ ਵਿੱਚ ਪਝੱਤਰ ਹਜ਼ਾਰ, ਠੀਕ ਹੈ ਜੀ।
ਪੂਰੀ ਨਸਲ ਬਰੀਡ ਮਤਲਬ ਖੱਡਿਆ ਖੱਡਾ ਵੇਖੋ ਕਿਹੜਾ ਚੌੜਾ ਵੱਛੀ ਦਾ ਦੁੱਧ ਵਾਲੀ ਆ।
ਆ ਨਹੀਂ ਚੂਰ ਚੌੜਾ ਪਿੱਠ ਪੂਰਾ ਬੜਾ ਚੌੜਾ, ਬਾਕੀ ਪੁੱਠੇ ਪੱਟ ਦੀ ਚੜਾਈ ਨੇ ਦੁੱਧ ਕੱਢਣਾ ਵੀਰ, ਬਾਕੀ ਨਸਲ ਬਰੀਡ ਨੇ ਕੱਢ ਦੇਣਾ ਦੁੱਧ, ਠੀਕ ਆ।
ਹਾਂ ਹਾਂ, ਵਜਨ ਵੀ ਜੀ ਪੂਰਾ ਫੁੱਲ ਵਜਨ। ਹਾਂ
ਤੇ ਦੋਸਤੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੱਤੀ ਹੈ। ਤਿਹੱਤਰ ਹਜ਼ਾਰ ਦੇ ਵਿੱਚ ਇਹ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਦੇ ਵਿੱਚ। ਸੋ ਇਸ ਤੋਂ ਬਾਅਦ ਅਗਲੇ ਪਾਸੇ ਸਤਨਾਮ ਆਪਣੇ ਕੋਲ ਇੱਕ ਆਹ ਵੈੜ ਆ ਗਈ ਹੈ, ਠੀਕ ਹੈ ਜੀ।
ਹਾਂਜੀ, ਇਹ ਹੈਗੀ ਜੀ। ਇਹ ਵੀ ਜੀ ਸੂਈ ਨੂੰ ਛੇ ਸੱਤ ਦਿਨ ਹੋ ਗਏ ਜੀ।
ਛੇ ਸੱਤਾਂ ਦਿਨਾਂ ਦੀ ਸੂਈ ਆ।
ਆਹ ਵੱਛਾ ਦੇ ਮਗਰ ਜੀ।
ਲਓ ਵੀ ਵੱਡੇ ਕੱਦ ਵਿੱਚ ਐਰ ਸ਼ਹਿਰ ਚ ਆ ਗਈ ਹੈ ਨਾ।
ਹਾਂਜੀ, ਇਹ ਸਿਰ ਤੇ ਆ ਗਈ।
ਲਓ ਵੀ ਹੈ ਸੂਬਿਆਂ ਦੇ ਵਿੱਚ ਕਿੰਨਵਾਂ, ਦੂਜਾ ਹੀ ਹੈ, ਦੂਜਾ ਮਗਰ ਬੱਚਾ ਇਹਦੇ, ਬੱਚਾ ਹੀ ਹੈ ਮਗਰ ਐਰ ਸ਼ਹਿਰ ਹੀ।
ਦੂਜਾ ਸੂਆ ਵੀਰ ਜੀ, ਨਹੀਂ ਤੀਜਾ ਵੀ ਹੋਊਗਾ, ਮਗਰ ਵੱਛਾ ਜੀ, ਵੱਛਾ ਵੀ ਆਇਆ ਸ਼ਹਿਰ ਦਾ ਬਾਰ ਬਾਰ ਚੌਕਾ ਪੂਰੀ ਵਜਨ ਵਾਲੀ ਆ।
ਲਓ ਵੀ ਮਗਰ ਵੀ ਬੱਚਾ ਹੈ, ਠੀਕ ਹੈ ਜੀ। ਐਰ ਸ਼ਹਿਰ ਦੇ ਵਿੱਚ ਲਾਲ ਡੱਬੀ ਆ ਤੇ ਕੱਦ ਇਹਦਾ ਵੱਡਾ, ਠੀਕ ਹੈ ਜੀ। ਵੈੜ ਦਾ ਛੇ ਸੱਤ ਕੁ ਦਿਨਾਂ ਦੀ ਸੂਈ ਹੈ। ਦੁੱਧ ਕਿੰਨਾ ਕੁ ਵੀਰ ਇਹਦੇ ਥੱਲੇ?
ਦੁੱਧ ਵੀ ਇਹਦੇ ਕੋਲ ਸੋਲਾਂ ਕਿਲੋ ਹੋਊਗਾ, ਜਿਹੜਾ ਮਰਜ਼ੀ ਕੋਈ ਆਪਦੀ ਕੰਡਾ ਲੈ ਆਵੇ, ਭਾਵੇਂ ਲੀਟਰ ਲੈ ਆਵੇ।
ਲਓ ਜੀ ਸੋਲਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹੁਣ ਮੌਜੂਦ ਆ। ਆਹ ਫੇਸ ਕੁਆਲਿਟੀ ਦੀ ਮੂੰਹ ਮੱਥੇ ਤੋਂ ਚੈੱਕ ਕਰੋ, ਠੀਕ ਹੈ ਜੀ।
ਪੂਰੇ ਵੱਡੇ ਢਾਂਚੇ ਦੀ ਹੈ।
ਤੇ ਬਿਲਕੁਲ ਵਾਈਟ ਤੇ ਜਿਹੜੇ ਆਪਾਂ ਕਹਿ ਦਈਏ ਰੈੱਡ ਡੱਬ ਨੇ, ਜਿਵੇਂ ਆਪਾਂ ਹਰ ਸ਼ਹਿਰ ਦੇ ਵਿੱਚ ਵਹਿੜਾਂ ਨੂੰ ਦੇਖਦੇ ਆ। ਥਣ ਇਹਦੀ ਸਾਫ਼ ਆਹ ਕਰੋ ਚੈੱਕ, ਠੀਕ ਹੈ ਜੀ।
ਫਿਰ ਚਵਾ ਵੀ ਵੀਰ ਜੀ ਬੜਾ ਸੋਹਣਾ, ਤੇ ਕੋਈ ਇਹਨੂੰ ਮੰਗੇ ਦੀ ਵੀ ਪਰਵਾਹ, ਕੋਈ ਲੈਣਾ ਦੇਣਾ ਨਹੀਂ।
ਹਾਂਜੀ
ਇਹ ਵੀ ਮੰਗਾ ਪਾ ਕੇ ਚੋਣੀ ਪਊਗੀ, ਏਦਾਂ ਹੀ ਭਾਵੇਂ ਥੱਲੇ ਪੈ ਜੇ।
ਹੂੰ ਹੂੰ ਹੂੰ
ਤੇ ਧਾਰ ਵੀ ਬੰਬੀ ਵਾਂਗੂ ਚੱਲਦੀ ਹੈ ਮੈਂ।
ਠੀਕ ਹੈ।
ਹਾਂ ਅਰੇ ਹਾਂ, ਇਹ ਦੇਖਿਓ
ਲਓ ਜੀ ਦੁੱਧ ਕਿੰਨਾ, ਪੰਦਰਾਂ ਕਿ ਸੋਲਾਂ?
ਸੋਲਾਂ ਕਿਲੋ ਹੋਊਗਾ ਜੀ, ਪੰਦਰਾਂ ਕਿਲੋ ਭਾਵੇਂ ਕੋਈ ਧਾਰ ਨਾ ਮਾਰੇ।
ਲਓ ਜੀ ਲਓ ਜੀ ਕੋਈ ਭੂਰ ਤੇ ਕੋਈ ਛੱਟਾ ਨਹੀਂਗਾ, ਠੀਕ ਹੈ ਜੀ।
ਤੇ ਆਹ ਬਹੁਤ ਸੋਹਣਾ ਗੱਲ ਪਸਮੀ ਨਾ ਉਹਨਾਂ ਦੇਖਿਓ ਕਦੇ।
ਮੋਟੀ ਧਾਰ ਆ ਬਿਲਕੁਲ। ਸੋ ਚੋਣ ਚਵਾ ਵੀ ਚੰਗੀ ਆ, ਠੀਕ ਹੈ ਜੀ। ਪਸ਼ੂ ਵੈਸੇ ਚੋਣ ਚਵਾ ਦੇ ਸਾਰੇ ਚੰਗੇ ਆ, ਬਾਕੀ ਨਾਲ ਦੀ ਨਾਲ ਹੀ ਆਪਾਂ ਤਸੱਲੀ ਕਰਾਈ ਚੱਲ ਬਿਲਕੁਲ ਕਰਾਈ ਜਾਂਦੇ ਪਏ ਆ ਵਿੱਚ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ।
ਹਾਂਜੀ ਹਾਂਜੀ ਹਾਂਜੀ। ਇਹ ਵੀਰ ਜੀ ਕੋਈ ਇਹਦਾ ਮਤਲਬ ਆ ਕੋਈ ਭੈਣ ਭਰਾ ਆਖੇ ਚਲੋ ਮਾਲ ਡੱਕਿਆ ਵਾ, ਪੰਜ ਵਜੇ ਦਾ ਮਾਲ ਚੋਇਆ ਜਾਂ ਮਤਲਬ ਟਾਈਮ ਤੁਹਾਡੇ ਸਾਹ ਬਹੁਤ ਥੋੜਾ ਆ, ਤੇ ਮਤਲਬ ਚੁਆਈ ਸਾਰੇ ਮਾਲ ਦੀ ਹੋਈ ਹੈ ਜੀ।
ਹਾਂਜੀ ਆ ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਸਤਨਾਮ ਕੀ ਮੁੱਲ ਕਰਤਾ ਇਹਦਾ?
ਇਹਦੇ ਮੁੱਲ ਭਾਵੇਂ ਪੈਂਹਠ ਕਰ ਲਈਏ, ਜੋ ਮਰਜ਼ੀ ਕਰ ਲਈਏ, ਇਹ ਵੀਰ ਜੀ ਦੇ ਦਾਂਗੇ ਸਤਵੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਆ ਸਤਵੰਜਾ ਚ।
ਹਾਂ, ਸਤਵੰਜਾ ਪਹੁੰਚ ਕਰ ਦਾਂਗੇ।
ਲਓ ਵੀ ਸਤਵੰਜਾ ਹਜ਼ਾਰ ਦੇ ਵਿੱਚ ਪਹੁੰਚ ਹੋ ਜਾਊਗੀ, ਠੀਕ ਹੈ ਜੀ। ਆਹ ਬੱਚਾ ਮਗਰ ਐਰ ਸ਼ਹਿਰ ਦੇ ਵਿੱਚ ਹੀ ਬੱਚਾ, ਠੀਕ ਹੈ ਜੀ।
ਆ ਬੱਚਾ, ਹਾਂਜੀ, ਬੱਚਾ ਪੂਰਾ ਪਲਿਆ।
ਲਓ ਵੀ ਸਤਵੰਜਾ ਹਜ਼ਾਰ ਦੇ ਵਿੱਚ ਪਹੁੰਚ ਆ, ਠੀਕ ਆ।
ਹਾਂਜੀ, ਚਵਾ ਪਸਵਾ ਦੀ ਇੱਕ ਨੰਬਰ ਦੀ ਹੋਊਗੀ।
ਤੇ ਸੋਲਾਂ ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਮੌਜੂਦ ਆ। ਤੇ ਇਹ ਵੈੜ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਕੱਦ ਵੱਡਾ। ਤੇ ਇੱਕ ਇਧਰ ਮੱਝ ਆ ਗਈ ਸਤਨਾਮ ਆਪਣੇ ਕੋਲ,
ਇਹ ਵਿੱਚ ਨੀਲੀ ਰਾਵੀ ਮੈਂ ਤੀਜੇ ਸੂਏ ਗੱਭਾ, ਮਤਲਬ ਸੁਣਿਆ ਨੇ ਤੀਜੇ ਸੂਏ, ਤੇ ਇਹ ਮਗਰੇ ਸਾਲ ਪਰਲੇ ਦਾ ਟੇਲ ਜੀ ਆਪ ਤੇ ਕਰਿਓ
ਠੀਕ ਆ ਜੀ। ਲਓ ਵੀ ਇੱਕ ਬਹਿਣੀ ਆ ਦੋਸਤੋ, ਅਗਲਾ ਥਣ ਮਗਰਲਾ ਥਣ, ਮਗਰਲੇ ਥਣ ਦੀ ਤੇਲ ਆ।
ਮਗਰਲਾ। ਹਾਂਜੀ ਹਾਂਜੀ। ਆਹ ਬਾਕੀ ਦੂਜੇ ਤਿੰਨ ਹੀ ਦੇਖੋ, ਇਹਨੂੰ ਵੀ ਦੂਜਿਆਂ ਨੂੰ ਕੋਈ ਨੁਕਸ ਫਾਲਟ ਦੇਖੋ ਚੀਪਾ, ਇਹ ਸੁੱਕਾ ਚੀਪਾ ਲਿਆਉਣਾ ਤੇ ਮਤਲਬ ਜਦੋਂ ਆਪਣੇ ਤੇ ਹੁਣ ਕਿਹੜੀ ਕਰਦੀ ਆ, ਉਹ ਵੀ ਅਸੀਂ ਦਸ ਗਿਆਰਾਂ ਕਿਲੋ ਦੁੱਧ ਚੋਏ ਤਿੰਨਾਂ ਥਾਂ
ਆ ਲਓ ਵੀ ਹਾਂ ਹਾਂ ਠੀਕ ਆ। ਬਸ ਅਜੇ ਸ਼ਹਿਰ ਹੀ ਹੈਗਾ।
ਉਹ ਖੋਆ ਲਿਆ ਗੂੰ ਦਾ ਆਉਣੀ।
ਹਾਂ ਲਓ ਜੀ, ਚਿੱਪਣ ਅਜੇ ਦੋ ਸੌ ਛੇ ਹੀ ਆਉਂਦਾ, ਠੀਕ ਆ ਜੀ।
ਆ ਵੇਖੋ, ਆ ਥੋੜਾ ਥੋੜਾ ਆਉਣ ਡਿਆ ਰੁਕਦਾ।
ਆ ਸੋ ਅਗਲੇ ਥਣ ਦੀ ਚਿੱਪਣ ਤੁਸੀਂ ਵੇਖ ਲਓ, ਇੱਕ ਬਹਿਣੀ ਵਾਲਾ ਅਗਲਾ ਥਣ ਆ ਵੇਖੋ।
ਇਹ ਦੇਖੋ, ਹਾਂ ਹਾਲੇ ਮੈਂ ਪਾਇਆ ਥੋੜਾ ਵਾ ਤੇ ਤਿੰਨਾਂ ਸਾਲ ਆਪਣੇ ਲੋਹੇ ਵਰਗੀ ਕੋਈ ਭਾਰ ਪਿੱਛੇ ਵੀ ਫੁੱਲ ਗਰੰਟੀ।
ਆ
ਦੇਖੋ ਇਹ ਦੇਖੋ ਜੀ, ਇਹ ਦੇਖੋ ਸੁੱਕੀ ਗੂੰਦ ਆਉਣੀ ਜੀ ਕਰਮਾਂ ਇਹਦੇ।
ਚਲੋ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇੱਕ ਥਣ ਦੀ ਤਿਲ ਆ, ਉਹ ਮਗਰਲਾ ਥਣ ਆ, ਠੀਕ ਹੈ ਜੀ, ਇੱਕ ਬਹਿਣੀ ਵਾਲਾ ਮਗਰਲਾ ਥਣ, ਬਾਕੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਸਿੰਗਲ ਹੱਡੀ ਦੀ ਮਾਰਕਿੰਗ, ਚਾਰੇ ਖੁਰ ਤੋਂ ਪਿਆ, ਠੀਕ ਹੈ ਜੀ, ਮਗਰਲੀਆਂ ਲੱਤਾਂ ਤੱਕ, ਅਗਲੇ ਬਿਲਕੁਲ ਗਿੱਟਿਆਂ ਤੱਕ ਪੈਰ ਤੋਂ ਪਿਆ, ਠੀਕ ਆ।
ਅਰੇ ਪੁੱਤ
ਇੱਧਰ ਬਾਹਰ ਕੱਢ ਕੇ ਦਿਖਾ ਦੇਣਾ, ਲੈ ਜੂਗੀ ਦਿਨ ਜੇ ਸਤਨਾਮ,
ਦਿਨ ਵੀ ਜੀ ਹਫਤਾ ਮੇਰੇ ਹਿਸਾਬ ਨਾਲ ਜਾਣਾ, ਜੇ ਹਿਸਾਬ ਨਾਲ ਆਉਣੀ ਆ।
ਇਹ ਹਫਤੇ ਤੋਂ ਪਹਿਲਾਂ ਨਹੀਂ ਸੂੰਦੀ, ਹਫਤਾ ਲੈ ਜੂਗੀ।
ਮੇਰੇ ਕੋਲ ਰਾਤ ਦੀ ਆਈ ਆ ਤੇ ਇਹਨੇ ਕੋਈ ਮਤਲਬ ਕੋਈ ਏਦਾਂ ਹੀ ਗੂੰਦ ਉਸੇ ਟਿੱਪੀ ਤੇ ਏਦਾਂ ਹੀ ਆ।
ਹਾਂ ਆਹ ਦੇਖੋ ਜੀ।
ਵੇਖੋ ਫੇਸ ਫੂਸ ਵੇਖੋ।
ਲਓ ਵੀ ਇੱਕ ਹਫਤਾ ਇਹਦਾ ਹਜੇ ਪੈਂਡਿੰਗ ਆ, ਠੀਕ ਹੈ ਜੀ, ਇੱਕ ਹਫਤਾ ਸਮਾਂ ਬਾਕੀ ਆ। ਤੇ ਸੂਬਿਆਂ ਦੇ ਵਿੱਚ ਮੇਰਾ ਭਰਾ ਤੁਸੀਂ ਆਪਣੀ ਸਮਝ ਵੇਖ ਲਿਓ, ਕੋਈ ਤੀਜਾ ਮੰਨ ਕੇ ਸੌਦਾ ਕਰ ਲਵੇ ਵੀਰ, ਠੀਕ ਹੈ ਜੀ।
ਆਹ ਭਾਵੇਂ ਕੋਈ ਚੌਥਾ ਮੰਨ ਲੈ ਹੈ ਤੀਜਣੀ ਆ, ਮੈਂ ਵੱਡੀ, ਮੈਂ ਪੂਰੀ ਲੋਡ ਵਾਲੀ ਪਤਲੀ ਚਮੜੀ ਦੀ ਮੈਂ ਜੀ।
ਹਾਂ, ਆਪਦੀ ਸਮਝ ਵੇਖ ਲਿਆ ਜੀ। ਹਾਂ, ਬਿਲਕੁਲ ਪਤਲਾ ਚੰਮ, ਪਤਲੀ ਚਮੜੀ ਆ, ਤੇ ਦਿਨ ਅੱਠ ਸੱਤ ਅੱਠ ਸੱਤ ਲੈ ਜੂਗੀ ਆਰਾਮ ਨਾਲ, ਠੀਕ ਹੈ ਜੀ।
ਹਾਂ
ਤੇ ਬਾਕੀ ਮੇਰਾ ਭਰਾ ਜਿਹਨੂੰ ਪਸੰਦ ਆਊਗੀ ਉਹ ਤੁਸੀਂ ਖਰੀਦਦਾਰੀ ਕਰ ਲਿਓ, ਰੇਟ ਬਥੇਰਾ ਜਾਇਜ਼ ਰਹੂਗਾ, ਠੀਕ ਹੈ, ਵਾਜਬ ਰਹੂਗਾ। ਤੇ ਬਾਕੀ ਜਿਹੜੀ ਸਤਨਾਮ ਚਲੋ ਬਾਜਣਾ ਹੁੰਦੀ ਤੇ ਬਾਕੀ ਜਿੰਨੇ ਦੀ ਮੱਝ ਮਰਜ਼ੀ, ਵੇਟ ਵਜਨ ਬਹੁਤ ਸੀਗਾ ਮੈਂ ਤਾਂ।
ਆ ਫੇਰ ਤੇ ਵੀ ਜੀ ਅੰਤੀ ਕੋਈ ਕਿੱਡੀ ਬਰੀਡ ਬਰੂਡ, ਫਿਰ ਸਿੰਘ ਵੇਖੋ ਲੰਮੀ ਲੰਮੀ ਮੈਂ ਚੰਗੀ, ਸਾਰੀ ਚੰਗੀ ਆ।
ਹਾਂ ਹਾਂ
ਤੇ ਚਲੋ ਇਹ ਕੋਨਾ ਕੋਈ ਪਹਿਲੇ ਸੂਏ ਦੀ ਆਂਦੇ ਲੱਗੀ ਆ ਮਤਲਬ ਬੱਜ।
ਠੀਕ ਹੈ, ਠੀਕ ਆ ਜੀ।
ਹਾਂਜੀ
ਲਓ ਵੀ ਠੀਕ ਆ ਜੀ। ਇਹ ਦੋਸਤੋ ਇੱਕ ਹਫਤਾ ਘੱਟੋ ਘੱਟ ਵੀ ਇੱਕ ਹਫਤਾ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ।
ਆਹ ਹਫ਼ਤਾ ਰਾਹ ਨਾ ਪੰਜ ਸੱਤ ਦਿਨ ਰਾਹ ਨਾ ਮੈਂ ਲੈ ਜੂਗੀ ਹਲੇ, ਮੈਂ ਬਣੂ ਵੀ ਚੰਗੀ ਆ।
ਲੈ ਜੋ। ਬਾਕੀ ਚੌੜਾ ਚਗਾਠਾ ਚਗੂਠਾ ਬੜਾ ਚੌੜਾ, ਪਿੱਠ ਪੂੜੇ ਦੀ ਬੜੀ ਚੌੜੀ ਆ।
ਲੇਵਾ ਵੇਖੋ ਪੂਰਾ ਖੁੱਲਾ ਮੈਂ ਇਹਦਾ। ਹਾਂਜੀ ਫਿਰ ਕਾਲ ਕਰਕੇ ਜੋੜੀ ਦੇਖੋ, ਜਿੱਥੇ ਮਰਜ਼ੀ ਪੂਰੀ ਭਰ ਲਓ।
ਲਓ ਵੀ, ਸੋ ਬਿਲਕੁਲ ਕਾਗਜ਼ ਵਰਗੀ ਚਮੜੀ ਆ, ਠੀਕ ਆ ਜੀ। ਸੋ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਤੇ ਸਤਨਾਮ ਇਹ ਅੱਜ ਮੁੱਲ ਕਿੰਨੇ ਦੀ ਪਹੁੰਚਾ ਰਹੇ ਆ ਵੀਰ?
ਮੁੱਲ ਵੀਰ ਜੀ ਚਲੋ ਜਿਸ ਹਿਸਾਬ ਨਾਲ ਬਾਜ਼ਾਰ ਬਜ਼ੂਰ ਉਸ ਹਿਸਾਬ ਨਾਲ ਭਾਵੇਂ ਹੈ ਕਿ ਨਹੀਂ ਪੈਸੇ ਨਹੀਂ ਲੱਖ ਲਈ ਤਾਂ ਵਿਕ ਜੂਗੀ।
ਹਾਂ,
ਤੇ ਆਪਾਂ ਬਿਲਕੁਲ ਜਾਇਜ਼ ਹੀ ਕਿ ਬਹੁਤ ਸਾਰਾ ਕੰਮ ਹੀ ਆ।
ਜਾਇਜ਼ ਜਾਇਜ਼ ਕਰਕੇ ਦੇ ਦਈਏ। ਹਾਂ
ਇੰਨੀ ਤੋਕੜ ਨੂੰ ਕਿਸੇ ਨੇ ਜਿਹਨੇ ਸੱਜਰ ਮਿਲ ਜਾਣੀ ਹੈ, ਸਾਰੀਆਂ ਗਰਮੀਆਂ ਨਜ਼ਾਰੇ।
ਹੂੰ ਹੂੰ ਬਸ
ਸਾਢੇ ਬਵੰਜਾ ਹਜ਼ਾਰ ਦੀ ਜੀ ਪਹੁੰਚ ਕਰਦਾ ਬਵੰਜਾ ਦੀ।
ਸਾਢੇ ਸਾਢੇ ਬਵੰਜਾ ਚ।
ਆਹੋ ਇਹ ਲੋ।
ਲਓ ਵੀ ਸਾਢੇ ਬਵੰਜਾ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ, ਠੀਕ ਆ ਜੀ।
ਹਾਂਜੀ
ਸੋ ਸੱਜਰ ਸੂਣਾ ਕਰਮ ਵਾਲੀ ਨੇ ਟੁੱਕੀ ਖੜੀ ਆ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਆ ਜੂਗੀ ਕਰਮ ਵਾਲੀ ਥੱਲਿਓਂ, ਠੀਕ ਆ ਜੀ।
ਹਾਂਜੀ
ਤੇ ਮੱਝ ਸੂਆ ਭਾਰੀ ਕਰਮਾ ਪੂਰਾ ਸਾਲ ਭਾਰੀ ਦੁੱਧ ਪਿਆਊਗੀ, ਠੀਕ ਆ ਜੀ।
ਬਹਿ ਬਹਿ ਕਰਾਈ ਜਾਣੀ ਆ।
ਤੇ ਬਾਕੀ ਰੇਟ ਕੁਛ ਵੀ ਨਹੀਂ ਗਾ, ਚਲੋ ਉਹ ਵੀ ਕੋਈ ਬੱਜ ਲੱਗਣ ਕਰਕੇ, ਬਾਕੀ ਮੇਰੇ ਭਰਾਵਾਂ ਨੂੰ ਪਤਾ ਹੀ ਹੈ ਵੀ ਜਿਹੜਾ ਕੋਈ ਰੇਟ ਭਾਅ ਪੜਤਾ ਹੋਣਾ ਚਾਹੀਦਾ ਪਸ਼ੂ ਦਾ, ਠੀਕ ਆ।
ਹਾਂਜੀ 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 ਉਹ ਤਾਂ ਵੀ ਜੋ ਆਪਣੇ ਚਲੋ ਸਾਰੇ ਭੈਣ ਭਰਾ ਆਪਣੇ ਆ, ਪੈਂਹਠ ਸੱਤਰ ਮਤਲਬ ਚੱਲਣਾ ਮੰਗੀ ਮੁੰਗੀ ਵੀ ਜਾਂਦੇ ਆ, ਵਿਕੀ ਵੀ ਜਾਂਦਾ, ਪਰ ਚਲੋ ਆਪਾਂ ਨੂੰ ਕਿਸੇ ਨਾਲ ਨਹੀਂ, ਆਪਾਂ ਤੇ ਆਪਣਾ ਹਿਸਾਬ ਦਾ ਦੇਖਣਾ ਵੀ ਰੋਕਣਾ।
ਮੰਗੀ ਜਾਂਦੇ ਆ। ਬਿਲਕੁਲ ਜੀ, ਬਿਲਕੁਲ
ਮੈਂ ਲਈ ਆਪਾਂ ਚਲੋ ਲੈਣੀ ਕਮਾਈ ਹੈਗੀ ਤੇ ਆਪਾਂ ਕਮਾਈ ਲੈ ਕੇ ਮੈਂ ਦੇ ਦੇਣੀ।
ਬਿਲਕੁਲ ਜੀ, ਬਿਲਕੁਲ।
ਮੈਂ ਚਲੋ ਭਾਵੇਂ ਡੱਕ ਕੇ ਮੈਂ ਸੱਠ ਨੂੰ ਵੇਚ ਲਈਏ, ਜਿੰਨਾ ਵਜਨ ਪੂਰਾ ਫੁੱਲ ਹੈ।
ਹਾਂ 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 ਬਿਲਕੁਲ। ਲਓ ਵੀ ਵੈਸੇ ਵੀ ਕਿੱਲੇ ਤੋਂ ਭਾਅ ਫੜਤੇ ਬੜੇ ਜਾਇਜ਼ ਵਾਜਬ ਰੇਟ ਹੁੰਦੇ ਆ, ਠੀਕ ਆ ਜੀ। ਤੇ ਇਹ ਮੱਝ ਆਪਾਂ ਤੁਹਾਨੂੰ ਦਿਖਾ ਦਿੱਤੀ। ਤੇ ਇੱਕ ਤੋਕੜ ਗੱਬਣ ਸਤਨਾਮ ਕਿਹੜੇ ਪਾਸੇ ਆ?
ਆ ਵੈੜ ਹਾਂਜੀ ਹਾਂ ਜੀ ਲਿਆ ਪੁੱਤ।
ਲਓ ਜੀ, ਇੱਕ ਤੋਕੜ ਗੱਬਣ ਵਹਿੜ ਤੁਹਾਨੂੰ ਦਿਖਾ ਦਈਏ ਤੇ ਨਾਲ ਹੀ ਇੱਕ ਕੱਟੀ ਦਿਖਾ ਦਿੰਦੇ ਆ, ਠੀਕ ਆ ਜੀ। ਆਹ ਚਿੱਟੀ ਵਹਿੜ ਜਿਹੜੀ ਇਹੋ ਜਿਹੀ ਸਿੰਗਾਂ ਵਾਲੀ, ਇਹ ਕਿੰਨੇ ਮਹੀਨੇ ਦੀ ਗੱਬਣ ਆ?
ਹਾਂਜੀ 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 ਇਹ ਵੀਰ ਜੀ ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋਈ, ਪੰਜਾਂ ਮਹੀਨਿਆਂ ਦੀ, ਪੰਜਾਂ ਦੀ ਅੱਠ ਕਿਲੋ ਦੁੱਧ।
ਕਿੰਨੇ ਮਹੀਨਿਆਂ ਦੀ ਸਤਨਾਮ? ਪੰਜਾਂ ਮਹੀਨਿਆਂ ਦੀ। ਲਓ ਜੀ, ਪੰਜਾਂ ਮਹੀਨਿਆਂ ਦੀ ਗੱਬਣ ਚੈੱਕ ਪਾਸ ਹੈ ਤੇ ਅੱਠ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਨੇ। ਕੋਨੀ ਕੋਨੀ ਨੇੜੇ ਥੋੜਾ ਜਿਹਾ ਨਾ ਸੰਭਲ ਕੇ, ਆ ਕਾਹਲੀ ਨਾ ਪਵੇ, ਥੱਲੇ ਇੱਕ ਫਰਸ਼ ਤੇ ਤਿਲਕਣ ਜੀ ਇਹਦੇ।
ਹੌਲੀ ਆ ਲਾਗੋ ਫੜ ਕੇ ਹੌਲੀ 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 ਬਿਲਕੁਲ ਆਸਤੇ ਆਸਤੇ
ਅੱਠ ਕਿਲੋ ਦੁੱਧ ਤੇ ਚਾਰ ਮਹੀਨੇ ਕਿੰਨੇ ਦੀ?
ਤੁਰ। ਅੱਠ ਪੰਜਾਂ ਮਹੀਨੇ ਵੀਰ ਜੀ, ਪੰਜਾਂ ਮਹੀਨੇ ਚੈੱਕ ਪਾਸ, ਅੱਠ ਕਿਲੋ ਦੁੱਧ, ਨਾ ਕੋਈ ਭਾੜਾ ਨਾ ਕੋਈ ਵੰਗਾ, ਹੈ ਕਿ ਨਹੀਂ?
ਲਓ ਜੀ, ਆ ਲਓ ਵੀ ਪੰਜ ਮਹੀਨਿਆਂ ਦੀ ਗੱਭਣ ਆ, ਠੀਕ ਆ ਜੀ।
ਇਹ ਦੇਖੋ ਹਾਂ ਇਹ ਵੀ ਸਿੰਘ ਆ ਤੇ ਲੱਤਾਂ ਮਾਰੂਗੀ।
ਕੋਈ ਰਬੰਗਾ ਰਸੀ ਨਾ ਨਿਆਣਾ ਸਿਆਣਾ ਪਾਉਣ ਦੀ ਲੋੜ ਨਹੀਂ ਗੀ। ਆ ਲਓ ਜੀ,
ਦੇਖੋ ਜਵਾਬ ਸਾਹ ਜਿੱਦਾਂ ਮੋਟਰ ਚੱਲਦੀ ਨਾ ਇਦਾਂ ਚੱਲਦੀ ਜੀ,
ਆ ਲਓ ਜੀ, ਅਗਲੇ ਪਿਛਲੇ ਥਣਾਂ ਦੀ ਚਵਾਈ ਕਰ ਲਓ ਚੈੱਕ, ਠੀਕ ਆ।
ਜਿਸ ਤਰ੍ਹਾਂ ਉਹ ਮਰਜ਼ੀ ਕਰੀ ਜਾਵੇ,
ਆ ਲੈ, ਆ ਚਿੱਟਾ ਦੁੱਧ ਮੱਝਾਂ ਵਰਗਾ।
ਆਰ ਵਿਚਾਰ ਦਾ ਇੱਕੋ ਹੀ ਦੁੱਧ ਜੀ।
ਲਓ ਵੀ ਅੱਠ ਕਿਲੋ ਦੁੱਧ ਤੇ ਪੰਜਾਂ ਮਹੀਨੇ ਦੀ ਗੱਭਣ ਚੈੱਕ ਪਾਸ, ਇਹ ਵੈੜ ਤੁਸੀਂ ਕਰ ਲਓ ਚੈੱਕ। ਤੇ ਇਹ ਸਤਨਾਮ ਸੂਆ ਦੂਜਾ ਸੂਗੀ ਗਾ ਫਿਰ ਗਾ ਤੀਜਾ?
ਇਹ ਨਹੀਂ ਤੀਜੇ ਸੂਆ ਜੀ, ਐਵੇਂ ਫਾਇਦਾ ਨਹੀਂ ਝੂਠ ਮਾਰਨ ਦਾ, ਤੇ ਮਤਲਬ ਦੂਜੇ ਅੱਗੇ ਚੱਲਦਾ ਨਹੀਂ।
ਆਹੋ, ਤੇ ਕੋਈ ਦੂਜੇ ਤੀਜੇ ਨਾਲ ਕਿਹੜਾ ਪਸ਼ੂ ਬੁੱਢਾ ਹੁੰਦਾ।
ਆਹੋ ਕਿਹੜੀ ਵੀ ਇੱਕ ਸੂਏ ਨਾਲ ਕਿਹੜੀ ਬੁੱਢੜ ਹੋ ਜਾਣੀ ਆ।
ਆਹ ਲਓ ਵੀ ਹੁਣ ਦੂਜੇ ਸੂਬੇ 'ਚ ਅੱਠ ਕਿਲੋ ਦੁੱਧ ਦਾ ਗਾ, ਤੀਜੇ ਸੂਬੇ ਨੇ ਸੂਣਾ, ਠੀਕ ਆ ਜੀ।
ਆਹ ਦੋ ਤੀਜੇ ਗਾੜੀ ਦੱਸਾਂ। ਹਾਂਜੀ
ਤੇ ਪੰਜ ਮਹੀਨੇ ਕਰਮ ਵਾਲੀ ਖਿੱਚ ਕੇ ਲੈ ਗਈ ਆ। ਤੇ ਗਾਂ ਜਿਹੜਾ ਸਮਾਂ ਬਿਲਕੁਲ ਗਰਮੀ ਦਾ, ਠੀਕ ਆ ਜੀ, ਗਰਮੀ ਦੇ ਵਿੱਚ।
ਹਾਂ ਅੱਧ ਚ ਆ ਗਈ ਜੀ। ਆ ਲਿਆ ਸੋਲਾਂ ਕੁ ਕਿਲੋ ਦੁੱਧ ਆਦੇ ਵੀ ਜਿਹਨਾਂ ਤੋਂ ਆਪਾਂ ਲਈ, ਚਲੋ ਆਪਣਾ ਭੈਣ ਭਰਾ ਤੁਹਾਨੂੰ ਦੱਸਿਆ ਵੀ ਮਾਲ ਆਪਣੇ ਵੀਰ ਦਵਾਉਂਦਾ, ਲਾਗੋਂ ਲੈ ਕੇ ਦਿੱਤੀ ਉਹਨੇ।
ਹਾਂ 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 ਸੱਜਰ ਦਾ ਵੀ ਹੋਣੀ ਅੱਠ ਕਿਲੋ ਤੇ ਅੱਧੋ ਅੱਧ ਤਾਂ ਹੋਣੀ ਹੈ ਵੇਲਾ ਵੀ, ਬਾਕੀ ਸੂਆ ਵੀ ਖਿੱਚ ਕੇ ਲੈ ਗਈ ਆ।
ਸੋਲਾਂ ਕਿਲੋ ਦੁੱਧ ਉਹਨੇ ਵੀ ਚੋਂਦੇ ਸੱਜਰ ਥੱਲੇ ਆ ਅੱਠ ਕਿਲੋ ਅੱਧੋ। ਹਾਂਜੀ ਹਾਂਜੀ ਸੂਆ ਲੈ ਗਏ। ਹਾਂਜੀ
ਤੇ ਇਹ ਸਤਨਾਮ ਅੱਜ ਤੋਕੜ ਗੱਬਣ ਕਿੰਨੇ ਦੀ ਦੇ ਰਿਹਾ ਫਿਰ?
ਤੁਸੀਂ ਦੱਸੋ ਮੈਨੂੰ।
ਨਹੀਂ ਮੈਨੂੰ ਕੀ ਪੁੱਛਦੇ ਜੇ, ਦੱਸੋ ਤੁਸੀਂ ਦੱਸੋ।
ਪੈਂਤੀ ਹਜ਼ਾਰ ਦੀ ਦੇ ਦਈਏ ਹੈ?
ਮੈਂ ਨਾ ਤੀਹੋਂ ਕਰ ਦਈਏ ਮਾਨਤਾ, ਤੀਹੋਂ ਕਰ ਦਈਏ ਮਾਨਤਾ ਕਰਦੇ ਜਿੰਨਾ ਵੀ ਹੁੰਦਾ ਕੁਛ।
ਦੱਸੋ ਜਿੰਨੇ ਵੀ ਆਖੋਗੇ ਦੱਸੋ, ਕੋਣ ਦਾ ਜਿੰਨੇ ਦੀ ਆਖ ਦੋਗੇ ਵੇਖੀ ਜਾਊ, ਭਾਵੇਂ ਘਰ ਹੀ ਜਾਣ।
ਹਾਂ ਠੀਕ ਆ,
ਹਾਂ
ਜਾਂਦੀ ਆ ਕੋਈ ਪੰਜੀ ਹਜ਼ਾਰ ਦੀ,
ਚਲੋ ਜੇ ਤੁਸੀਂ ਆਖਦਾ ਪੰਜੀ ਦੇ ਦਾਂਗੇ, ਪੰਜਾਂ ਮਹੀਨੇ ਨਾ ਉਹ ਮੇਰੀ ਗਰੰਟੀ ਹੋਊਗੀ।
ਪੰਜ ਮਹੀਨੇ ਦੀ ਗੱਭਣ ਆ, ਬਾਕੀ ਥਣਾਂ ਦੀ ਬਾਤ ਘਾਟ ਨਹੀਂ ਕੋਈ। ਚਲੋ ਜੀ, ਹਾਂ
ਆ ਚੋਣ ਵੱਛੀ ਮਾਰੀ ਹੋਵੇ ਲੱਦ ਕੇ, ਜੇ ਕਿਸੇ ਨੇ ਉਹ ਗਰੰਟੀ ਤੇ ਮੰਗਵਾਉਣੀ ਆ ਫਿਰ ਲੱਦ ਕੇ ਇੱਥੇ ਆਪਦੇ ਪੈਸੇ ਲੈ ਜਾਣ, ਲੱਦ ਕੇ ਲੈ ਆਉਣ ਜੇ ਚੋਣ ਮਾਰੀ ਹੋਵੇ।
ਹਾਂ
ਤੇ ਜੇ ਕੋਈ ਭੈਣ ਭਰਾ ਇੱਥੇ ਆ ਕੇ ਚਲੋ ਫਿਰ ਤੇ ਬਹਿ ਜਾ ਬਹਿ ਜਾ।
ਠੀਕ ਆ ਜੀ, ਚਲੋ ਜੀ।
ਆਹ
ਲਓ ਵੀ ਪੰਜੀ ਹਜ਼ਾਰ ਦੀ ਇਹ ਪਹੁੰਚ ਹੋ ਜੂਗੀ, ਵੈਸੇ ਸੌ ਕਿਲੋਮੀਟਰ ਦਾ ਪੰਜੀ ਸਤਾਈ ਅਠਾਈ ਸੌ ਦਾ ਖਰਚਾ ਹੀ ਆ ਜਾਂਦਾ ਕਿਰਾਏ ਭਾੜੇ ਦਾ ਹੀ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਵੀਰ ਜੀ, ਚੰਗੀ ਤੀਹ ਹਜ਼ਾਰ ਦੀ ਵੀ ਆਖ ਦੋਗੇ ਤਾਂ ਵੀ ਵਿਕ ਜਾਣੀ।
ਤੇ ਬਾਕੀ
ਚਲੋ ਹੁਣ ਤੁਸੀਂ ਆਖ ਤਾਂ ਮੈਂ ਤੁਹਾਡਾ ਆਖਿਆ ਮੋੜਨਾ ਨਹੀਂਗਾ।
ਠੀਕ ਹੈ ਜੀ।
ਹਾਂਜੀ
ਲਓ ਵੀ ਪੱਚੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਪੰਜ ਮਹੀਨੇ ਦੀ ਗੱਭਣਾ ਕਰਮ ਵਾਲੀ, ਠੀਕ ਆ ਜੀ।
ਹਾਂ
ਆਸ ਆ ਵੀ ਘੱਟੋ ਘੱਟ ਵੀ ਚਲੋ ਚੌਂ ਮਹੀਨਿਆਂ ਤੱਕ ਸੂ ਪੈਣਾ ਇਹਨੇ ਗਾ, ਠੀਕ ਆ ਜੀ।
ਵਜਨ ਵੇਖੋ ਕਿੰਨਾ।
ਤੇ ਵਜਨ ਲੋਡ ਪੂਰਾ, ਬਾਕੀ ਰੰਗ ਬੂਥੀ ਬਾਥੀ ਸੋਹਣੀ ਆ ਤੇ ਹੈ ਠੰਡੀ ਧੀਰੀ ਆ, ਬੰਗਾ ਰਸੀ ਜੂੜ ਦੀ ਪਾਉਣ ਦੀ ਲੋੜ ਨਹੀਂ ਗੀ।
ਹਾਂ ਹਾਂਜੀ ਸਿੰਘ ਆਹ ਕੋਈ ਪਰਵਾਹ ਨਹੀਂ। ਆਹ ਉਹ ਡਰਦੀ ਆਈ ਕਰਕੇ, ਆਹ ਆਈ ਕਰਕੇ ਡਰਦੀ ਆ, ਨਵਾਈ ਕਿਤੇ ਲੱਤ ਨਹੀਂ ਕਰਨਾ ਪੁੱਟਿਆ।
ਹਾਂ, ਮਾੜਾ ਜਿਹਾ ਡਰਦੀ ਡੋਕਰ ਦੀ ਆ। ਹਾਂ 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 ਆ ਨਹੀਂ ਨਹੀਂ, ਇਹ ਕਿਹੜੀ ਕੋਈ ਗੱਲ ਹੀ ਨਹੀਂ।
ਵੇਖੋ ਇਹ ਨੀ ਵੀ ਸਿੰਘ ਆ ਤੇ ਉਹ ਆਖੂਗੀ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਜਿਹੜਾ ਲਾਸਟ ਵਿੱਚ ਇੱਕ ਨਾਗ ਤੁਹਾਨੂੰ ਦਿਖਾਉਣਾ ਸੀ, ਸੈਕਿੰਡ ਲਾਸਟ ਇੱਕ ਕੱਟੀ ਵੀ ਦਿਖਾਉਣੇ ਆ ਤੁਹਾਨੂੰ। ਤੇ ਇੱਧਰ ਸਤਨਾਮ ਆਹ ਕੱਟੀ ਵਿਕਾਊ ਇੱਕ, ਇਹ ਕੱਟੀ ਦੀ ਉਮਰ ਫਿਰ ਕਿੰਨੀ ਕੁ ਹੋਣਾ?
ਹਾਂਜੀ ਇਹ ਵੀ ਜੀ ਘਟੀ ਪਊ ਜੀ, ਇਹ ਵੀ ਜੀ ਕੋਈ ਮੰਨ ਲਓ ਕਿਲੋ ਕੋਈ ਤੇਰਾਂ ਚੌਦਾਂ ਮਹੀਨੇ ਕਿਲੋ।
ਤੇਰਾਂ ਚੌਦਾਂ ਮਹੀਨਿਆਂ ਦੀ ਉਮਰ ਆ ਕੱਟੀ ਦੀ, ਅੱਖਾਂ ਬਿੱਲੀਆਂ ਦੋਵੇਂ ਹੀ।
ਹਾਂਜੀ ਬੜੀ ਅੱਖਾਂ ਦੋਵੇਂ ਬਿੱਲੀਆਂ, ਮੱਥਾ ਵੀ ਬੱਲਾ ਜੀ। ਆ ਵੇਖੋ ਖਾਣ ਵੇਖੋ, ਦੇਖੋ ਖਾਣ ਕਾ ਵੀ ਬੇਰ ਲੱਗੇ ਹੁੰਦੇ ਆ।
ਲਓ ਵੀ ਥਣ ਵਿਖਾਉਣੇ ਤੁਹਾਨੂੰ, ਠੀਕ ਆ ਜੀ। ਹੱਥ ਦੇ ਬੂਥੇ ਆਹ ਲਓ ਜੀ,
ਆਹ ਵੇਖੋ
ਰੁੱਤ ਤਾਂ ਬੇਰਾਂ ਵਾਲੀ ਤੇ ਬੇਰ ਹੀ ਲੱਗੇ ਆ ਤੇ। ਠੀਕ ਆ ਜੀ। ਲੈ ਵੀ ਦੋਸਤੋ ਕੱਟੀ ਤੁਹਾਨੂੰ ਦਿਖਾਉਣੇ ਆ, ਨੀਲੀ ਦੇ ਵਿੱਚ ਅੰਗ ਹੈਗਾ, ਠੀਕ ਆ ਜੀ। ਚਾਹੇ ਕੋਈ ਭਰਾ ਕ੍ਰੋਸ ਵੀ ਮੰਨ ਲੇ, ਨੀਲੀ ਦੀ ਕ੍ਰੋਸ ਮੰਨ ਲੇ, ਅੱਖਾਂ ਬਿੱਲੀਆਂ ਨੇ, ਮੱਥੇ ਬੱਲ ਚਿੱਟਾ ਮੱਥਾ, ਬਿਲਕੁਲ ਪਤਲੀ ਸਿੰਗੀ।
ਜਿਆਦੀ ਚੰਗੀ ਕੱਟੀ ਵੀਰ ਜੀ, ਵੇਖ ਪੁੱਠਾ ਵੇਖੋ ਕਿੱਡਾ ਚੌੜਾ ਕਰਮ ਵਾਲੀ ਦਾ।
ਹਾਂ, ਆ ਲਓ ਜੀ, ਠੀਕ ਆ ਜੀ। ਬੰਤਰ ਬੁੰਤਰ ਚੈੱਕ ਕਰੋ ਤੁਸੀਂ ਕੱਟੀ ਦੀ, ਬਹੁਤ ਖੂਬਸੂਰਤ, ਠੀਕ ਆ ਜੀ।
ਆਹ ਫਿਰ ਵਜਨ ਵੀ ਪੂਰਾ।
ਡੋਰੇ ਪੈਂਦੇ ਆ, ਬਿਲਕੁਲ ਚੱਕਰੀਆਂ ਬਿੱਲੀਆਂ ਅੱਖਾਂ ਨੇ, ਠੀਕ ਆ। ਸਤਨਾਮ, ਇਹਦੀ ਮੰਗ ਡਿਮਾਂਡ ਵੀਰੇ ਦੱਸ ਦੇ।
ਮੁੱਲ ਤੇ ਭਾਵੇਂ ਵੀਹ ਬਾਈ ਹਜ਼ਾਰ ਕਰ ਲਈਏ, ਸੋਲਾਂ ਹਜ਼ਾਰ ਦੀ ਦੇ ਦਾਂਗੇ।
ਹਾਂ, ਸੋਲਾਂ ਹਜ਼ਾਰ ਦੀ।
ਆਹ
ਲੈ ਵੀ ਸੋਲਾਂ ਹਜ਼ਾਰ ਦੀ ਦੋਸਤੋ ਤੁਹਾਨੂੰ ਜਿਹੜੀ ਕੱਟੀ ਮਿਲ ਜੂਗੀ, ਠੀਕ ਆ ਜੀ। ਤੇ ਆਹ ਝੋਟੀ ਫਿਰ ਰੱਖ ਲਈ ਆ, ਠੀਕ ਆ ਜੀ,
ਇਹ ਰੱਖ ਲਈ ਘਰੇ ਰੱਖ ਲਈ। ਹਾਂਜੀ, ਕੱਟੀ ਕੱਲ ਹੀੜ ਚ ਆਈ, ਚਲੋ ਹਲੇ ਮੈਂ ਭਰਵਾਇਆ ਨਾ ਟੀਕਾ।
ਠੀਕ ਆ,
ਉਹ ਦੋਵੇਂ ਕਟੀਆਂ ਵਰਤ ਰਿਆ ਤੇ ਮੈਂ ਕਿਹਾ ਚਲੋ ਰਲ ਜੂਗੀ ਨਾਲ।
ਰਾਤ ਬਣ ਜਾਊ ਬਰਾਬਰ।
ਆ ਪੈਸੇ ਚੰਗੇ ਲੱਗਦੇ ਕੱਟੀ ਦੇ, ਪਰ ਵੀਰ ਜੀ ਮੈਨੂੰ ਇਹ ਮੈਂ ਕਿਹਾ ਚੱਲ ਇਹ ਦੋ ਮੋਹਰਾਂ ਦੀ ਇੱਕ ਨੀਲੀ ਦੀ ਹੋ ਜੂਗੀ, ਤੁਹਾਨੂੰ ਪਤਾ ਉਦਾਂ ਕਿਹੜਾ ਮਾਲ ਲਿਆ ਜਾਂਦਾ।
ਹਾਂ, ਬਸ ਬਸ ਬਸ।
ਕੱਟੀ ਬੜੀ ਚੰਗੀ ਆ ਤੇ ਹੁਣ।
ਆ ਥਣ ਵੇਖ ਤੂੰ, ਹਾਂ, ਝੋਲੀ ਝਾਲੀ ਕਰ ਚੈੱਕ ਤੂੰ।
ਹਾਂ ਹਾਂਜੀ ਹਾਂਜੀ ਹਾਂ ਵੇਖੋ ਕੱਟੀ ਨਾ ਪੂਰੀ ਪੂਰੀ ਫੁੱਲ ਬੀਡ, ਇਹ ਇਧਰ ਟਾਰਗਨ ਲਈ ਆ ਪੂਰੀ ਕਰਵਾਈ ਫੁੱਲ ਬਰੀਡ ਆਈ ਨਹੀਂ ਖੀਰੀ ਆ ਤੇ ਆ ਅੱਠੇ ਦੰਦ ਦੁੱਧ ਆ ਇਹ।
ਇਹ ਸਤਨਾਮ ਖੇਮ ਕਰਨੋਂ ਲਈ ਸੀ ਨਾ ਟਾਰੀ ਤੋਂ, ਟਾਰੀ ਬਾਰਡਰੋਂ ਹੈਗੀ। ਦੋਂਦੀ ਹੈ ਕਿ ਖੀਰੀ ਹੈ? ਖੀਰੀ ਹੈ। ਲੈ ਵੀ ਜੇ ਕਿਸੇ ਨੇ ਮਤਲਬ ਖਰੀਦਣੀ ਹੋਵੇ ਤਾਂ ਫਿਰ ਕੀ ਮੁੱਲ ਰਹੂਗਾ ਇਹਦਾ?
ਜੇ ਤੇ ਕੋਈ ਜ਼ਿਆਦਾ ਸ਼ੌਂਕ ਲਾ ਆਊਗਾ ਨਾ ਫੇਰ ਵੀਰ ਜੀ ਪੈਂਤੀ ਛੱਤੀ ਤੇ ਮੈਨੂੰ ਬੜਿਆਂ ਨੇ ਲਾਇਆ, ਮੈਂ ਦਿੱਤੀ ਨਹੀਂ।
ਹਾਂ ਹਾਂ ਹਾਂ,
ਜੇ ਕੋਈ ਚਾਲੀ ਹਜ਼ਾਰ ਲਊ ਫਿਰ ਦੇ ਦਾਂਗੇ, ਨਹੀਂ ਤਾਂ ਉਦਾਂ ਨਹੀਂ ਦੇਣੀ।
ਵੀ ਚਾਲੀ ਹਜ਼ਾਰ ਤੇ ਗੱਲ ਅੜਦੀ ਆ, ਦੇ ਫਿਰ ਦੇ ਦਾਂਗੇ, ਨਹੀਂ ਤੇ ਸਾਂਭ ਲਏਗਾ ਤੇਰਾ ਉਹਦਾ ਵੀ ਨਾਲ ਏਆਈ ਕਰਵਾ ਕੇ ਗਾਂ ਗੱਭਣ ਕਰ ਲਈਏ।
ਹਾਂ ਜੇ ਚਾਲੀ ਦਊ ਫਿਰ ਦੇ ਦਾਂਗੇ। ਨਹੀਂ ਬਣੀ ਜਿਹੜੀ ਵੀਰ ਜੀ ਉਹ ਅੱਧ ਚ ਆ ਗਈ ਕਰਮ ਵਾਲੀ।
ਵਜਨ ਹੋ ਗਿਆ, ਵਜਨ ਝੋਟੀ ਦਾ ਪੂਰਾ।
ਹਾਂ ਪੂਰਾ। ਹਾਂਜੀ ਜਿਆਦੀ ਚੰਗੀ ਕੱਟੀ।
ਬਾਕੀ ਥਣ ਵੇਖੋ ਦੋਸਤੋ, ਬਹੁਤ ਵਧੀਆ ਗੂਠੇ ਜਿਹੜਾ ਲੰਮਾ ਥਣ ਆ, ਝੋਲੀ ਝਾਲੀ ਬੜੀ ਆ।
ਹਾਂਜੀ ਮੈਨੂੰ ਇਹ ਮੈਂ ਚੱਲ ਜੇ ਤੇ ਬਣ ਜੂਗੀ ਕਿਤੇ ਨਾਲ ਕਰਮ ਵਾਲੀ।
ਤੇ ਸਤਨਾਮ ਝਾਕ ਕਰਦਾ ਵੀ ਚਾਲੀ ਹਜ਼ਾਰ ਕੋਈ ਦਵੇ ਤੇ ਫੇਰ ਦਈਏ।
ਹਾਂ
ਨੀਲੀ ਰਾਵੀ ਦੀ ਇਹ ਜਿਹੜੀ ਦੋਸਤੋ ਝੋਟੀ ਆ।
ਹਾਂ ਵੇਖੋ ਕਿਹੜੇ ਕਿਹੜੇ ਕੁੜੀ
ਥੱਲੇ ਵੇਖੋ ਤੁਸੀਂ ਬੁੱਕਾਂ ਦੇ ਬੋਕੀ ਢਿੱਲ ਆ ਤੇ ਸੂਹ ਤੇ ਨਿਸ਼ਾਨ ਆ, ਪੈਰਾਂ ਦੀ ਮਾਰਕਿੰਗ ਆ, ਫੇਸ ਫੂਸ ਕੁਆਲਿਟੀ, ਅੱਖਾਂ ਬਿੱਲੀਆਂ ਦੋਵੇਂ, ਬਿਲਕੁਲ ਪਤਲੀ ਸਿੰਗੀ ਛੋਟੀ, ਠੀਕ ਹੈ ਜੀ।
ਹਾਂ
ਕੋਕੇ ਜਿਹੜੇ ਪਏ ਆ ਤੇ ਚਾਲੀ ਹਜ਼ਾਰ ਦੀ ਇਹ ਤੁਹਾਨੂੰ ਮਿਲੂਗੀ ਝੋਟੀ। ਕੋਈ ਭਰਾ ਚਾਹਵਣ ਹੋਇਆ ਤੇ ਜ਼ਰੂਰ ਤੁਸੀਂ ਸੌਦਾ ਕਰ ਲਿਓ।
ਆ ਜੀ। ਹਾਂਜੀ
ਛੱਤੀ ਸੈਂਤੀ ਛੱਤੀ ਸੈਂਤੀ ਹਜ਼ਾਰ ਸਤਨਾਮਾਂ ਦਾ ਵੀ ਲੱਗਦਾ ਰਿਹਾ ਵੀ ਨਹੀਂ ਦਿੱਤੀ। ਤੇ ਇਹ ਸਤਨਾਮ ਅੱਜ ਨਾਗ ਨੇ ਆਪਣੇ ਕੋਲ, ਤੇ ਨੰਬਰ ਇੱਕ ਵੀਰ ਬੋਲ ਦਈਏ।
ਹਾਂਜੀ ਨੰਬਰ ਆਪਣਾ ਵੀਰ ਜੀ ਹੈਗਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਲਓ ਵੀ ਭਰਾਵੋ, ਇਹ ਅੱਜ ਵੀਡੀਓ ਦੇ ਵਿੱਚ ਨਗ ਤੁਹਾਨੂੰ ਦਿਖਾਉਣੇ ਸੀਗੇ। ਉਮੀਦ ਕਰਦੇ ਐਨੀਮਲ ਚੰਗੇ ਲੱਗੇ ਹੋਣਗੇ ਤੇ ਵੀਡੀਓ ਮੇਰਾ ਭਰਾ ਦਬਾ ਕੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਅੱਗੇ ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।